ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਸਿਵਲ ਹਸਪਤਾਲ ਦੇ ਦਰਜਾ 4 ਕਰਮਚਾਰੀ ਯੂਨੀਅਨ ਦੇ ਆਗੂਆਂ ਦੇ ਵੱਲੋਂ ਸਿਵਲ ਸਰਜਨ ਬਠਿੰਡਾ ਦੇ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਯੂਨੀਅਨ ਆਗੂਆਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਿਵਲ ਸਰਜਨ ਬਠਿੰਡਾ ਦੇ ਵੱਲੋਂ 9 ਤਰੀਕ ਨੂੰ ਇੱਕ ਟੀਮ ਦਾ ਗਠਨ ਕੀਤਾ ਗਿਆ ਸੀ, ਜਿਸ ਵੱਲੋਂ ਪਾਤੜਾਂ ਵਿਖੇ ਲਿੰਗ ਜਾਂਚ ਕਰਨ ਦੇ ਮਾਮਲੇ ਦੇ ਸਬੰਧ ਵਿੱਚ ਕਿਸੇ ਹਸਪਤਾਲ ਦੇ ਉੱਪਰ ਰੇਡ ਕਰਨੀ ਸੀ, ਜਿਸ ਦੇ ਸਬੰਧ ਦੇ ਵਿੱਚ ਵੱਖ-ਵੱਖ ਕਰਮਚਾਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ। ਉੱਥੇ ਦਰਜਾ 4 ਕਰਮਚਾਰੀ ਦੀ ਵੀ ਡਿਊਟੀ ਲੱਗੀ ਤੇ ਜਾਣਕਾਰੀ ਦੇ ਮੁਤਾਬਕ ਹਰਿਆਣਾ ਦੇ ਅਧਿਕਾਰੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਕਿਤੇ ਰੇਡ ਪਾਤੜਾਂ ਵਿਖੇ ਕਰਨੀ ਸੀ। ਹਦਾਇਤਾਂ ਦੇ ਮੁਤਾਬਕ ਜਿਸ ਸੂਬੇ ਦੇ ਵਿੱਚ ਰੇਡ ਕਰਨੀ ਹੋਵੇ, ਉਸ ਸੂਬੇ ਦੇ ਅਧਿਕਾਰੀਆਂ ਨੂੰ ਵੀ ਨਾਲ ਲੈਣਾ ਪੈਂਦਾ ਹੈ, ਜਿਸ ਦੇ ਸਬੰਧ ਦੇ ਵਿੱਚ ਬਠਿੰਡਾ ਦੀ ਟੀਮ ਦੀ ਡਿਊਟੀ ਲਾਈ ਗਈ ਸੀ। ਪਰ ਜਦ ਬਠਿੰਡਾ ਦੀ ਟੀਮ ਹਰਿਆਣਾ ਦੀ ਟੀਮ ਦੇ ਨਾਲ ਪਾਤੜਾਂ ਵਿਖੇ ਪਹੁੰਚੀ ਤਾਂ ਉਸ ਦੇ ਉੱਪਰ ਵਿਜੀਲੈਂਸ ਵਿਭਾਗ ਮੋਹਾਲੀ ਨੇ ਹੀ ਟਰੈਪ ਲਗਾ ਦਿੱਤਾ, ਜਿਸ ਦੇ ਵਿੱਚ ਬਠਿੰਡਾ ਸਿਵਲ ਹਸਪਤਾਲ ਦੇ ਇੱਕ ਦਰਜਾ 4 ਕਰਮਚਾਰੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਦਰਜਾ 4 ਕਰਮਚਾਰੀ ਤੇ ਵੱਖ-ਵੱਖ ਯੂਨੀਅਨਾਂ ਦੇ ਵੱਲੋਂ ਇਕੱਠੇ ਹੋ ਕੇ ਹੁਣ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਸਿਵਲ ਸਰਜਨ ਬਠਿੰਡਾ ਤੇ ਦੋਸ਼ ਲਾਏ ਨੇ ਕਿ ਜਾਣਕਾਰੀ ਪਰਿਵਾਰ ਨੂੰ ਨਹੀਂ ਦਿੱਤੀ ਗਈ ਤੇ ਨਾ ਹੀ ਕਿਸੇ ਹੋਰ ਕਰਮਚਾਰੀ ਨੂੰ। ਜਦੋਂ ਆਗੂਆਂ ਨੇ ਕਿਹਾ ਕਿ ਸਿਵਲ ਸਰਜਨ ਬਠਿੰਡਾ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਮੀਡੀਆ ਨੂੰ, ਪਰਿਵਾਰ ਨੂੰ ਜਾਂ ਫਿਰ ਅਧਿਕਾਰੀਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇ, ਪਰ ਉਹਨਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਹੈ। ਪੂਰੇ ਮਾਮਲੇ ਸੰਬੰਧੀ ਸਿਵਲ ਸਰਜਨ ਬਠਿੰਡਾ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਹੀ ਇਨਕਾਰ ਕਰ ਦਿੱਤਾ। ਟਰੈਪ ਲਗਾਉਣ ਗਈ ਟੀਮ ਤੇ ਹੀ ਵਿਜੀਲੈਂਸ ਨੇ ਟਰੈਪ ਲਗਾ ਦਿੱਤਾ ਤੇ ਸਿਵਲ ਸਰਜਨ ਬਠਿੰਡਾ ਵੱਲੋਂ ਇਸ ਮਾਮਲੇ ਤੇ ਚੁੱਪੀ ਸਾਧੀ ਗਈ ਹੈ। ਤੇ ਆਖਰ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਸਰ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਸੂਬਾ ਪ੍ਰਧਾਨ ਹੈ ਜੀ। ਅੱਜ ਦਾ ਜਿਹੜਾ ਮਾਮਲਾ ਹੈ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਪਿਛਲੇ ਦਿਨੀ ਸਿਵਲ ਸਰਜਨ ਬਠਿੰਡਾ ਦੇ ਵੱਲੋਂ ਇੱਕ ਡਿਊਟੀ ਲਾਈ ਗਈ ਸੀ, ਖਾਸ ਕਰਕੇ ਲਿੰਗ ਜਾਂਚ ਦੇ ਸੰਬੰਧੀ ਰੇਡ ਮਾਰਨੀ ਸੀ 9 ਤਰੀਕ ਨੂੰ ਪਾਤੜਾਂ। ਇਹ ਜਿਹੜੀ ਡਿਊਟੀ ਸੀ, ਲਿਖਤੀ ਰੂਪ ਦੇ ਵਿੱਚ ਸਿਵਲ ਸਰਜਨ ਦਫ਼ਤਰ ਦੇ ਵੱਲੋਂ ਵੱਖ-ਵੱਖ ਕਰਮਚਾਰੀਆਂ ਦੀ ਲਾਈ ਗਈ ਸੀ। ਉਹਦੇ ਵਿੱਚ ਇੱਕ ਸਾਡਾ ਸਾਥੀ ਸੀ ਰਾਜ ਸਿੰਘ, ਵਾਰਡ ਅਟੈਂਡੈਂਟ। ਉਸ ਰੇਡ ਦੇ ਦੌਰਾਨ ਉੱਥੇ ਜਾ ਕੇ ਉਹ 9 ਤਰੀਕ ਨੂੰ ਇੱਥੇ ਸਵੇਰੇ 8 ਵਜੇ ਦਫ਼ਤਰੋਂ ਉਸ ਰੇਡ ਟੀਮ ਦੇ ਨਾਲ ਤੁਰਿਆ। ਅੱਗੇ ਜਾ ਕੇ ਉੱਥੇ ਕੀ ਘਟਨਾਕ੍ਰਮ ਵਾਪਰਿਆ, ਕਿਸੇ ਨੂੰ ਕੋਈ ਪਤਾ ਨਹੀਂ। ਸ਼ਾਮ ਨੂੰ ਉਹ ਘਰ ਨਹੀਂ ਆਇਆ। ਉਹਦੀ ਵਾਈਫ ਨੇ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਦੱਸਿਆ ਵੀ ਮੈਂ ਬਿਜੀ ਹਾਂ। ਉਸ ਤੋਂ ਬਾਅਦ ਉਹਦਾ ਰਾਤ ਨੂੰ, ਦੇਰ ਰਾਤ ਨੂੰ ਜਾਣੀ ਇਹ ਫੋਨ ਆਉਂਦਾ ਵੀ ਸਾਨੂੰ ਵਿਜੀਲੈਂਸ ਟੀਮ ਨੇ ਜਿਹੜਾ ਉਹ ਗ੍ਰਿਫਤਾਰ ਕਰ ਲਿਆ, ਮੋਹਾਲੀ ਦੀ ਟੀਮ ਉਹ ਦੱਸਦੇ ਸੀ। ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ, ਜਿਹੜਾ ਟੀਮ ਇੰਚਾਰਜ ਸੀ DFO doctor Sukhjinder Singh Gill, ਜਿਹੜਾ ਉਹਨਾਂ ਨੂੰ ਨਾਲ ਲੈ ਕੇ ਗਿਆ ਸੀ, ਉਹਨੇ ਪਰਿਵਾਰ ਨੂੰ ਅਜੇ ਤੱਕ ਆਫੀਸ਼ੀਅਲੀ ਤੌਰ ਤੇ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਦਿੱਤੀ। ਸਿਵਲ ਸਰਜਨ ਬਠਿੰਡਾ ਨੇ ਵਿਭਾਗੀ ਤੌਰ ਤੇ ਇਸ ਸੰਬੰਧੀ ਕੋਈ ਪੱਤਰ ਜਾਰੀ ਨਹੀਂ ਕੀਤਾ, ਕੋਈ ਪਰਿਵਾਰ ਨੂੰ ਇਸ ਸੰਬੰਧੀ ਆਫੀਸ਼ੀਅਲੀ ਜਾਣਕਾਰੀ ਨਹੀਂ ਦਿੱਤੀ। ਜਾਣੀ ਸੁਣਨ ਦੇ ਵਿੱਚ ਇਹ ਆਇਆ ਵੀ ਜਿਹੜੀ ਉਹ ਵਿਜੀਲੈਂਸ ਟੀਮ ਸੀ, ਜਿੱਥੇ ਇਹ ਰੇਡ ਕਰਨ ਗਏ ਸੀ, ਉਸ ਦੌਰਾਨ ਜਾਣੀ ਉਲਟਾ ਟਰੈਪ ਜਿਹੜਾ ਉਹ ਲੱਗਿਆ।
ਪਰ ਸਾਡੇ ਜਿਹੜੇ ਅਫਸਰ ਨੇ, ਇਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਅਜੇ ਤੱਕ ਪੂਰੇ ਪੁਖਤਾ ਸਬੂਤ ਇਸ ਗੱਲ ਦੇ ਹੀ ਨਹੀਂ ਦਿੱਤੇ ਹੈਗੇ ਵੀ ਇਹ ਬੰਦੇ ਜਿਹੜੇ ਸੀਗੇ ਉਹ ਰੇਡ ਕਰਨ ਦੇ ਮਕਸਦ ਨਾਲ ਇੱਥੇ ਪਹੁੰਚੇ ਸੀ। ਨਾ ਇਹਨਾਂ ਨੇ ਉਹਨਾਂ ਦੀ ਕੋਈ ਪੈਰਵਾਈ ਕੀਤੀ ਆ। ਸਾਰੀ ਰਾਤ ਇਹ ਉੱਥੇ ਤੁਰੇ ਫਿਰੇ ਆ, ਇਹਨਾਂ ਨੇ ਕੋਈ ਕਾਰਵਾਈ ਜਿਹੜੀ ਆ ਉਹ ਵਿਭਾਗ ਵੱਲੋਂ ਜਿਹੜਾ ਉਹ ਅਮਲ ਦੇ ਵਿੱਚ ਨਹੀਂ ਲਿਆਂਦੀ, ਜਿਹਦਾ ਕਰਕੇ ਪੂਰੇ ਮੁਲਾਜ਼ਮ ਵਰਗ ਦੇ ਵਿੱਚ ਇਹ ਰੋਸ ਆ ਵੀ ਜਦੋਂ ਇੱਥੋਂ ਵਿਭਾਗ ਜਿਹੜਾ ਉਹਨਾਂ ਦੀ ਸਰਕਾਰੀ ਡਿਊਟੀ ਲਾ ਕੇ ਲੈ ਕੇ ਜਾਂਦਾ, ਤਾਂ ਲਾਜ਼ਮੀ ਤੌਰ ਤੇ ਟੀਮ ਇੰਚਾਰਜ ਦਾ ਇਹ ਫਰਜ਼ ਬਣਦਾ ਵੀ ਜਿੰਨੇ ਬੰਦੇ ਲੈ ਕੇ ਆਇਆ, ਲੈ ਕੇ ਗਿਆ, ਉਹਨਾਂ ਨੂੰ ਸੁਰੱਖਿਅਤ ਆਪਣੇ ਘਰ ਪੁੱਜਦਾ ਕੀਤਾ ਜਾਵੇ। ਜੇ ਉਹ ਸੁਰੱਖਿਅਤ ਨਹੀਂ ਆਉਂਦੇ ਤਾਂ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਟੀਮ ਇੰਚਾਰਜ ਤੇ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਐਕਸ਼ਨ ਕੀਤਾ ਗਿਆ?
ਅੱਜ ਅਸੀਂ ਸਾਡੇ ਵੱਲੋਂ ਅਜੇ ਸਿਰਫ ਮੰਗ ਪੱਤਰ ਦੇ ਰਹੇ ਹਾਂ ਅਸੀਂ ਸਿਵਲ ਸਰਜਨ ਬਠਿੰਡਾ ਨੂੰ ਬਈ ਅਸੀਂ ਆ OPD 12:30 ਵਜੇ ਉਹਨਾਂ ਨੂੰ ਮਿਲਣ ਦਾ ਟਾਈਮ ਦਿੱਤਾ ਹੈ। ਇੱਥੇ ਅਸੀਂ ਸਾਰੀਆਂ ਐਸੋਸੀਏਸ਼ਨਾਂ ਜਿੰਨੀਆਂ ਵੀ ਬਠਿੰਡੇ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਕੰਮ ਕਰਦੀਆਂ ਨੇ, ਚਾਹੇ ਉਹ NHM ਦੇ ਕਾਮਿਆਂ ਦੀਆਂ ਨੇ, ਚਾਹੇ ਉਹ ਕੱਚੇ ਕਾਮਿਆਂ ਦੀਆਂ ਨੇ, ਚਾਹੇ ਉਹਨਾਂ ਦੇ ਵਿੱਚ ਡਾਕਟਰ ਨੇ, ਚਾਹੇ ਉਹਦੇ 'ਚ ਨਰਸਿੰਗ ਸਟਾਫ ਹੈ, ਚਾਹੇ ਉਹਦੇ 'ਚ ਪੈਰਾਮੈਡੀਕਲ ਕੰਮ ਹੈ, ਚਾਹੇ ਉਹਦੇ 'ਚ ਕਲੈਰੀਕਲ ਕੰਮ ਹੈ, ਚਾਹੇ ਉਹਦੇ 'ਚ ਡਰਾਈਵਰਾਂ ਦੀ ਜਥੇਬੰਦੀ ਆ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਅਸੀਂ ਪੂਰਨ ਰੂਪ ਦੇ ਵਿੱਚ ਕੰਮ ਜਿਹੜਾ ਮੁਕੰਮਲ ਤੌਰ ਤੇ ਬੰਦ ਕਰਾਂਗੇ 12:30 ਵਜੇ ਤੋਂ ਬਾਅਦ, ਜੇਕਰ ਇਹ ਸਿਵਲ ਸਰਜਨ ਜਿਹੜਾ ਉਹ ਪੂਰਨ ਰੂਪ ਦੇ ਵਿੱਚ ਸਾਡਾ ਜਿਹੜਾ ਮੁਲਾਜ਼ਮ ਸਾਥੀ ਹੈ ਉਸ ਦੀ ਉਹਦੇ ਮਤਲਬ ਖਿਲਾਫ ਕੀਤੀ ਹੋਈ ਕਾਰਵਾਈ ਰੱਦ ਨਹੀਂ ਕਰਵਾਉਂਦਾ ਤੇ ਜਿਹੜੇ ਵਿਜੀਲੈਂਸ ਵਿਭਾਗ ਨੇ ਗੈਰ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਸ ਕਿਸਮ ਦੀ ਉਲਟਾ ਕਾਰਵਾਈ ਕੀਤੀ, ਉਹਨਾਂ ਬੰਦਿਆਂ ਦੇ ਉੱਤੇ ਕੇਸ ਦਰਜ ਨਹੀਂ।
ਕੀ ਕਾਰਨ? ਕੋਈ ਗੱਲ ਹੋਈ ਹੈ ਜੀ?
ਹਾਂਜੀ, ਸਿਵਲ ਸਰਜਨ ਨੂੰ ਅਸੀਂ 12:30 ਵਜੇ ਮਿਲਣਾ। ਕੁਝ ਸਾਥੀ ਜਿਹੜੇ ਸੀਗੇ ਸਿਵਲ ਸਰਜਨ ਨੂੰ ਮਿਲੇ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇੱਕ ਵਾਰ ਉੱਥੋਂ ਦੇ ਜਿਹੜਾ DC ਹੈ ਉਹਦੇ ਨਾਲ, ਪਟਿਆਲੇ ਦੇ DC ਦੇ ਨਾਲ ਗੱਲ ਕੀਤੀ ਹੈ ਫੋਨ ਤੇ, ਪਰ DC ਵੱਲੋਂ ਸਿਰਫ ਇਹ ਗੱਲ ਦੱਸਿਆ ਗਿਆ ਵੀ ਉਹਨਾਂ ਦੇ ਉੱਤੇ ਕੇਸ ਦਰਜ ਕਰ ਦਿੱਤਾ ਗਿਆ। ਕਾਹਦਾ ਕੇਸ ਦਰਜ ਕਰ ਦਿੱਤਾ ਗਿਆ, ਕਿਉਂ ਕੇਸ ਦਰਜ ਕਰ ਦਿੱਤਾ ਗਿਆ, ਇਹ ਹਜੇ ਸਾਰਾ ਕੁਝ ਹਨੇਰੇ 'ਚ ਹੈ।
ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਤੇ ਅਸਲ ਦੇ ਵਿੱਚ ਕੱਲ੍ਹ ਕੋਈ PNDT ਦੇ ਤਹਿਤ ਕੋਈ ਕਾਰਵਾਈ ਕੀਤੀ ਗਈ ਸੀ ਸਿਵਲ ਸਰਜਨ ਦਫ਼ਤਰ ਦੁਆਰਾ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਇੱਕ ਫਾਲਤੂ ਤਰੀਕੇ ਦੇ ਨਾਲ, ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਜੋ ਮਹਿਕਮੇ ਨਾਲੇ ਉਹਦੇ ਤੇ ਕਿਸੇ ਤਰ੍ਹਾਂ ਦਾ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਂ ਰੂਪੋਸ਼ ਕੀਤਾ ਗਿਆ। ਸਾਡੇ ਸਾਹਮਣੇ ਉਹਦੇ ਕੋਈ ਵੇਅਰ ਅਬਾਊਟ ਹੈ ਨਹੀਂ ਉਹ ਪੇਸ਼ੈਂਟ ਕਿੱਥੇ। ਤਾਂ ਸਾਡੀ ਇਹ ਮੰਗ ਪਹਿਲੀ ਸਿਵਲ ਸਰਜਨ ਦਫ਼ਤਰ ਨੂੰ ਰਹੂਗੀ ਕਿ ਜੇ ਇਸ ਤਰ੍ਹਾਂ ਦੇ ਕੋਈ ਮੁਲਾਜ਼ਮ ਜਿਹੜੇ ਕਿਸੇ ਕਾਰਵਾਈ ਦੇ ਵਿੱਚ ਲੈ ਕੇ ਜਾਏ ਜਾਂਦੇ ਆ ਤਾਂ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਸੰਬੰਧਿਤ ਅਧਿਕਾਰੀਆਂ ਦੀ ਹੁੰਦੀ ਹੈ ਜਿਨ੍ਹਾਂ ਦੀ ਅਗਵਾਈ ਹੇਠ ਉਹ ਜਾਂਦਾ ਹੈ। ਤਾਂ ਸਾਨੂੰ ਇੱਕ ਤਾਂ ਇਹ ਜਾਣਕਾਰੀ ਮਿਲਣੀ ਚਾਹੀਦੀ ਹੈ ਵੀ ਸਾਡੇ ਜਿਹੜਾ ਮੁਲਾਜ਼ਮ ਗਿਆ ਹੈਗਾ ਉਹਦਾ ਵੇਅਰ ਅਬਾਊਟ ਕੀ ਨੇ, ਕਿੱਥੇ ਨੇ, ਕੀ ਉਹਦਾ ਸਟੇਟਸ ਹੈ, ਕੀ ਹੈ। ਤੇ ਦੂਸਰਾ ਜਿਹੜਾ ਸਿਵਲ ਸਰਜਨ ਦਫ਼ਤਰ ਜੋ ਦੂਜੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਕਰਨ ਜਾਂਦੇ ਆ ਤਾਂ ਸੰਬੰਧਿਤ ਅਧਿਕਾਰੀਆਂ ਨਾਲ ਤਾਲਮੇਲ 'ਚ ਹੁੰਦੇ ਆ, ਤਾਂ ਉਹਨਾਂ ਵੱਲੋਂ ਵੀ ਕੋਆਪਰੇਸ਼ਨ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਮਨੋਬਲ ਡਿੱਗਣ ਵਾਲੀਆਂ ਕਾਰਵਾਈਆਂ ਦੇ ਨਾਲ ਸਾਡਾ ਪਹਿਲਾਂ ਹੀ ਮਨੋਬਲ ਡਿੱਗਦਾ ਤੇ ਅਸੀਂ ਜਿਹੜੇ ਮੁਲਾਜ਼ਮ ਵਰਗ ਹੈ ਉਹ ਇਸ ਤਰੀਕੇ ਦੀਆਂ ਕਾਰਵਾਈਆਂ ਦੇ ਵਿੱਚ ਫਿਰ ਹਿੱਸਾ ਨਹੀਂ ਲੈਂਦੇ। ਇਸ ਕਰਕੇ ਹਾਂਜੀ।
ਤੁਹਾਡੇ ਵੱਲੋਂ OPD ਬੰਦ ਕੀਤੀ ਗਈ?
ਹਾਂ, ਫਿਲਹਾਲ ਅਸੀਂ ਬੰਦ ਕੀਤੀ ਹੈ ਜੀ। 12:30 ਵਜੇ ਸਾਡੀ ਸਿਵਲ ਸਰਜਨ ਸਾਹਿਬ ਨਾਲ ਮੀਟਿੰਗ ਹੈ, ਅਸੀਂ ਉਹਨਾਂ ਨਾਲ ਆਪਣੀ ਗੱਲਬਾਤ ਰੱਖਦੇ ਹਾਂ ਤੇ ਉਹਨਾਂ ਦੇ ਜਵਾਬ ਦੇ ਉੱਤੇ ਕਾਫੀ ਕੁਝ ਡਿਪੈਂਡ ਹੈ ਵੀ ਅਸੀਂ ਕਿਵੇਂ ਕਾਰਵਾਈ ਨੂੰ ਅੱਗੇ ਕਰਾਂਗੇ।
ਸਾਰੀ OPD ਬੰਦ ਹੈ?
ਨਹੀਂ, ਹਜੇ ਕੁਝ ਓਪੀਡੀ ਬੰਦ ਕੀਤੀ ਹੈ ਜੀ ਅਸੀਂ, ਕਿਉਂਕਿ ਇਹ ਬੜਾ ਸ਼ਾਰਟ ਨੋਟਿਸ ਹੈ ਤੇ ਇੱਕ ਵਾਰੀ ਚੱਲਦੀ ਰੱਖੀ ਹੈ, ਲੇਕਿਨ ਕੁਝ ਵਿਭਾਗਾਂ ਦੇ ਵਿੱਚੋਂ ਕੁਝ ਨੁਮਾਇੰਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਜਾ ਕੇ ਅਸੀਂ ਆਪਣੀ ਮੰਗ ਰੱਖਦੇ ਹਾਂ। ਉਸ ਤੋਂ ਬਾਅਦ ਅਗਲਾ ਫੈਸਲਾ ਅਸੀਂ ਉਸ ਤੋਂ ਬਾਅਦ।
ਵਿਜੀਲੈਂਸ ਦੀ ਕਾਰਵਾਈ ਨੂੰ ਤੁਸੀਂ ਗਲਤ ਕਹਿ ਰਹੇ ਹੋ ਕਿ ਸਿਰਫ ਤੁਸੀਂ ਇਹ ਚਾਹੁੰਦੇ ਹੋ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ?
ਨਹੀਂ, ਸਾਡੇ ਕੋਲੇ ਹਲੇ ਜਾਣਕਾਰੀ ਨਹੀਂ ਹੈਗੀ, ਇਸ ਕਰਕੇ ਅਸੀਂ ਕਹਿ ਨਹੀਂ ਸਕਦੇ, ਪਰ ਜਿਹੜਾ ਮੁਲਾਜ਼ਮ ਕਿਸੇ ਟੀਮ ਦੇ ਵਿੱਚ ਗਿਆ ਤਾਂ ਉਹ ਪਹਿਲਾਂ ਮੁਲਾਜ਼ਮ ਹੈ, ਤਾਂ ਜੇ ਕੁਝ ਵੀ ਉਹਦੇ ਖਿਲਾਫ ਕੁਝ ਵੀ ਜੇ ਕਿਸੇ ਨੂੰ ਕੋਈ ਤੱਥ ਮਿਲਿਆ ਤਾਂ ਉਹ ਸਾਹਮਣੇ ਕੀਤੇ ਜਾਣੇ ਬਣਦੇ ਆ।